ਦੋ ਭਰਾ ਮੇਰੇ ਨਾਲ ਬੈਠੇ ਆ, ਹਨੀ ਵੀਰ ਤੇ ਆਪਣਾ Prinkle ਵੀਰ। ਉਹਨਾਂ ਦਾ ਕਈ ਦਿਨਾਂ ਤੋਂ, ਕਈ ਸਾਲਾਂ ਤੋਂ ਮਸਲਾ ਉਲਝਿਆ ਹੋਇਆ। ਬਹੁਤ ਜ਼ਿਆਦਾ ਲੋਕ ਉਹ ਚੀਜ਼ ਦਾ ਸਵਾਦ ਲੈਂਦੇ ਆ। ਦੋਨਾਂ ਦੇ ਪਰਿਵਾਰਾਂ ਦੀ ਇੱਜ਼ਤਾਂ, ਸਾਡਾ ਵੀ ਪਰਿਵਾਰ ਆ ਉਹ, ਔਰ ਇੱਕ ਦੂਜੇ ਦੇ ਪਰਿਵਾਰਾਂ ਨੂੰ ਬੋਲਦੇ ਬੋਲਦੇ ਸੀ। ਸਾਡੇ ਦੋਨੇ ਏਰੀਏ ਦੇ ਆ ਭਰਾ ਨੇ ਮੇਰੇ। ਹੁਣ ਅੱਜ ਆ ਟੇਬਲ ਤੇ ਗੱਲ ਹੋ ਰਹੀ ਆ, ਅੱਜ ਤੋਂ ਬਾਅਦ ਨਾ ਕਦੇ Prinkle ਵੀਰ, ਨਾ ਕਦੇ ਹਨੀ ਵੀਰ ਕਦੇ ਵੀ ਆਪਦੇ ਕਿਸੇ ਫੈਮਿਲੀ ਮੈਟਰ ਜਾਂ ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਵੀ ਆ ਇੱਕ ਦੂਜੇ ਨੂੰ ਨਹੀਂ ਬੋਲਣਗੇ, ਤੇ ਜਿਹੜੇ ਇਹਨਾਂ ਦੇ ਕੇਸ ਨੇ, ਇੱਕ ਦਰਖਾਸਤਾਂ ਨੇ, ਉਹ ਕਿਤੋਂ ਵਾਪਸ ਲੈਣਗੇ। ਤੇ ਬਾਕੀ ਤੁਹਾਨੂੰ ਆਪਦੇ ਮੂੰਹੋਂ ਤੇ ਦੋਨੇ ਵੀਰ ਤੁਹਾਡੇ ਨਾਲ ਆਪਦੇ ਵਿਚਾਰ ਸਾਂਝੇ ਕਰਨਗੇ।
ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ, ਪਰ ਜੋ ਵੀ ਸਰਕਮਸਟੈਂਸਿਸ ਹੋਏ ਆ, ਮੈਂ ਆਪਣੀ ਗਲਤੀ ਮੰਨਦਾ ਵੀ ਜੇ ਮੈਂ ਕਿਸੇ ਦੇ ਪਰਿਵਾਰ ਨੂੰ ਜਾਂ ਕਿਸੇ ਭੈਣ ਨੂੰ ਗਲਤ ਬੋਲਿਆ, ਸੋਸ਼ਲ ਮੀਡੀਆ 'ਤੇ ਗਲਤ ਚੀਜ਼ਾਂ ਪਾਈਆਂ। ਬਾਈ ਰਿੱਕੀ ਜਨੌਦ ਨੇ 2-3 ਦਿਨ ਤੋਂ ਬਿਠਾਇਆ ਸੀ, ਗੱਲਬਾਤ ਕਰਦੇ ਸੀ। ਜੋ ਸਾਡੇ ਕਈ ਡਾਊਟ ਸੀ, ਕਈ ਗੱਲਾਂ ਸਹੀ ਵੀ ਸੀ, ਕਈ ਡਾਊਟ ਵੀ ਸੀ, ਉਹ ਕੱਢੇ ਆ। ਜੇ ਮੈਂ ਇਹਦੇ ਫਾਦਰ ਸਾਹਿਬ ਦੀ, ਇਹਦੇ ਮਦਰ ਭੈਣ ਦੇ ਬਾਰੇ ਕੁਝ ਬੋਲਿਆ ਤਾਂ ਮੈਂ ਉਹ ਤੋਂ ਸੌਰੀ ਫੀਲ ਕਰਦਾ ਤੇ ਅੱਜ ਤੋਂ ਬਾਅਦ ਨਾ ਕੋਈ ਜਿਹੜੀਆਂ ਦਰਖਾਸਤਾਂ ਜਾਂ ਪਰਚੇ ਅਸੀਂ ਕੀਤੇ ਆ, ਉਹ ਮੈਂ ਵਾਪਸ ਲਵਾਂਗਾ।
ਅੱਜ ਤੋਂ ਬਾਅਦ
ਰਿੱਕੀ ਵੀਰੇ ਮੂਹਰੇ ਜ਼ਬਾਨ ਆ।
ਸਾਡੇ ਵੱਲੋਂ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਅਸੀਂ ਜਿਵੇਂ ਖੂਨਦਾਨ ਕੈਂਪ ਸਾਡੇ ਨਾਲ ਹੀ ਹੁੰਦਾ ਸੀ ਹਨੀ, ਸਾਡੇ ਗਰੁੱਪ ਵੱਲੋਂ ਖੂਨਦਾਨ ਕੈਂਪ, ਲੜਕੀਆਂ ਦੇ ਵਿਆਹ, ਹੁਣ ਬਾਈ ਹੋਣੀ ਹੈ 28 ਤਰੀਕ ਨੂੰ ਕਰ ਰਹੇ ਹੈ, ਬਹੁਤ ਵਧੀਆ।
ਆ ਦੇਖਦੇ ਰਹੇ ਅਸੀਂ।
ਦੇਖੋ, ਇਨਸਾਨ ਗਲਤੀਆਂ ਦਾ ਪੁਤਲਾ, ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਦੁੱਧ ਧੁਲਿਆ ਬਾਈ, ਮੇਰੇ ਤੋਂ ਵੀ ਗਲਤੀਆਂ ਹੁੰਦੀਆਂ। ਜਦੋਂ ਕੋਈ ਗੱਲਾਂ ਇੱਦਾਂ ਦੀਆਂ ਹੋ ਜਾਂਦੀਆਂ, ਆਪਾਂ ਵੀ ਬੋਲਦੇ ਹਾਂ। ਮੈਂ ਤੁਹਾਨੂੰ ਪ੍ਰੋਮਿਸ ਕਰਦਾ, ਅੱਜ ਦੀ ਤਰੀਕ 'ਚ ਹਨੀ ਦੀ ਮੰਮੀ ਮੇਰੀ ਮੰਮੀ, ਇਸ ਤੋਂ ਵੱਧ ਮੈਂ ਕੋਈ ਲਫ਼ਜ਼ ਨਹੀਂ ਬੋਲਣਾ, ਨਾ ਇਸ ਤੋਂ ਵੱਧ ਮੇਰੇ ਕੋਲ ਕੋਈ ਲਫ਼ਜ਼ ਬੋਲਣ ਨੂੰ, ਠੀਕ ਆ। ਮੈਂ ਕੋਸ਼ਿਸ਼ ਕਰਾਂਗਾ ਮੈਂ ਆਪਣੀਆਂ ਪੁਰਾਣੀਆਂ ਵੀਡੀਓ ਵੀ ਸਾਰੀਆਂ ਡਿਲੀਟ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਦੋ ਭਰਾ ਮੇਰੇ ਨਾਲ ਬੈਠੇ ਆ, ਹਨੀ ਵੀਰ ਤੇ ਆਪਣਾ Prinkle ਵੀਰ। ਉਹਨਾਂ ਦਾ ਕਈ ਦਿਨਾਂ ਤੋਂ, ਕਈ ਸਾਲਾਂ ਤੋਂ ਮਸਲਾ ਉਲਝਿਆ ਹੋਇਆ। ਬਹੁਤ ਜ਼ਿਆਦਾ ਲੋਕ ਉਹ ਚੀਜ਼ ਦਾ ਸਵਾਦ ਲੈਂਦੇ ਆ। ਦੋਨਾਂ ਦੇ ਪਰਿਵਾਰਾਂ ਦੀ ਇੱਜ਼ਤਾਂ, ਸਾਡਾ ਵੀ ਪਰਿਵਾਰ ਆ ਉਹ, ਪਰ ਇੱਕ ਦੂਜੇ ਦੇ ਪਰਿਵਾਰਾਂ ਨੂੰ ਬੋਲਦੇ ਬੋਲਦੇ ਸੀ। ਸਾਡੇ ਦੋਨੇ ਏਰੀਏ ਦੇ ਆ ਭਰਾ ਨੇ ਮੇਰੇ। ਹੁਣ ਅੱਜ ਆ ਟੇਬਲ ਤੇ ਗੱਲ ਹੋ ਰਹੀ ਆ, ਅੱਜ ਤੋਂ ਬਾਅਦ ਨਾ ਕਦੇ Prinkle ਵੀਰ, ਨਾ ਕਦੇ ਹਨੀ ਵੀਰ ਕਦੇ ਵੀ ਆਪਦੇ ਕਿਸੇ ਫੈਮਿਲੀ ਮੈਟਰ ਜਾਂ ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਵੀ ਆ ਇੱਕ ਦੂਜੇ ਨੂੰ ਨਹੀਂ ਬੋਲਣਗੇ, ਤੇ ਜਿਹੜੇ ਇਹਨਾਂ ਦੇ ਕੇਸ ਨੇ, ਇੱਕ ਦੂਜੇ ਦਰਖਾਸਤਾਂ ਨੇ, ਉਹ ਕਿਤੋਂ ਵਾਪਸ ਲੈਣਗੇ। ਤੇ ਬਾਕੀ ਤੁਹਾਨੂੰ ਆਪਦੇ ਮੂੰਹੋਂ ਤੇ ਦੋਨੇ ਵੀਰ ਤੁਹਾਡੇ ਨਾਲ ਆਪਦੇ ਵਿਚਾਰ ਸਾਂਝੇ ਕਰਨਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਇਸ ਚੀਜ਼ ਤੋਂ ਬਹੁਤ ਦੁਖੀ ਸੀ, ਅਸੀਂ ਆਪ ਵੀ, ਠੀਕ ਹੈ। ਚਲੋ, ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ, ਪਰ ਜੋ ਵੀ ਸਰਕਮਸਟੈਂਸਿਸ ਹੋਏ ਆ, ਮੈਂ ਆਪਣੀ ਗਲਤੀ ਮੰਨਦਾ ਵੀ ਜੇ ਮੈਂ ਕਿਸੇ ਦੇ ਪਰਿਵਾਰ ਨੂੰ ਜਾਂ ਕਿਸੇ ਭੈਣ ਨੂੰ ਗਲਤ ਬੋਲਿਆ, ਸੋਸ਼ਲ ਮੀਡੀਆ 'ਤੇ ਗਲਤ ਚੀਜ਼ਾਂ ਪਾਈਆਂ। ਬਾਈ ਰਿੱਕੀ ਜਨੌਦ ਨੇ 2-3 ਦਿਨ ਤੋਂ ਬਿਠਾਇਆ ਸੀ, ਗੱਲਬਾਤ ਕਰਦੇ ਸੀ। ਜੋ ਸਾਡੇ ਕਈ ਡਾਊਟ ਸੀ, ਕਈ ਗੱਲਾਂ ਸਹੀ ਵੀ ਸੀ, ਕਈ ਡਾਊਟ ਵੀ ਸੀ, ਉਹ ਕੱਢੇ ਆ। ਜੇ ਮੈਂ ਇਹਦੇ ਫਾਦਰ ਸਾਹਿਬ ਦੀ, ਇਹਦੇ ਮਦਰ ਭੈਣ ਦੇ ਬਾਰੇ ਕੁਝ ਬੋਲਿਆ ਤਾਂ ਮੈਂ ਉਹ ਤੋਂ ਸੌਰੀ ਫੀਲ ਕਰਦਾ ਤੇ ਅੱਜ ਤੋਂ ਬਾਅਦ ਨਾ ਕੋਈ ਜਿਹੜੀਆਂ ਦਰਖਾਸਤਾਂ ਜਾਂ ਪਰਚੇ ਅਸੀਂ ਕੀਤੇ ਆ, ਉਹ ਮੈਂ ਵਾਪਸ ਲਵਾਂਗਾ।
ਅੱਜ ਤੋਂ ਬਾਅਦ
ਰਿੱਕੀ ਵੀਰੇ ਮੂਹਰੇ ਜ਼ਬਾਨ ਆ ਤੇ ਬਾਕੀ ਵੀਰ ਇਹਨਾਂ ਨਾਲ ਗੱਲ ਕਰ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿੱਕੀ ਬਾਈ ਵੱਡਾ ਭਰਾ, ਜਿੱਦਾਂ ਸੰਦੀਪ ਬਾਈ ਹੋਣੀ ਉੱਦਾਂ ਹੀ ਇਹ ਵੱਡੇ ਵੱਡੇ ਹੀ ਹੁੰਦੇ ਆ, ਸਿਆਣੀ ਗੱਲ ਕਰਦੇ ਆ। ਸਾਡੇ ਵੱਲੋਂ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਅਸੀਂ ਜਿਵੇਂ ਖੂਨਦਾਨ ਕੈਂਪ ਸਾਡੇ ਨਾਲ ਹੀ ਹੁੰਦਾ ਸੀ ਹੰਨੀ, ਸਾਡੇ ਗਰੁੱਪ ਵੱਲੋਂ ਖੂਨਦਾਨ ਕੈਂਪ, ਲੜਕੀਆਂ ਦੇ ਵਿਆਹ, ਹੁਣ ਬਾਈ ਹੋਣੀ ਹੈ 28 ਤਰੀਕ ਨੂੰ ਕਰ ਰਹੇ ਆ, ਬਹੁਤ ਵਧੀਆ।
ਆ ਦੇਖਦੇ ਰਹੇ ਹਾਂ ਅਸੀਂ।
ਦੇਖੋ, ਇਨਸਾਨ ਗਲਤੀਆਂ ਦਾ ਪੁਤਲਾ, ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਦੁੱਧ ਧੁਲਿਆ ਬਾਈ, ਮੇਰੇ ਤੋਂ ਵੀ ਗਲਤੀਆਂ ਹੁੰਦੀਆਂ। ਜਦੋਂ ਕੋਈ ਗੱਲਾਂ ਇੱਦਾਂ ਦੀਆਂ ਹੋ ਜਾਂਦੀਆਂ ਆਪਾਂ ਵੀ ਬੋਲਦੇ ਹਾਂ। ਮੈਂ ਤੁਹਾਨੂੰ ਪ੍ਰੋਮਿਸ ਕਰਦਾ, ਅੱਜ ਦੀ ਤਰੀਕ 'ਚ ਹੰਨੀ ਦੀ ਮੰਮੀ ਮੇਰੀ ਮੰਮੀ, ਇਸ ਤੋਂ ਵੱਧ ਮੈਂ ਕੋਈ ਲਫ਼ਜ਼ ਨਹੀਂ ਬੋਲਣਾ, ਨਾ ਇਸ ਤੋਂ ਵੱਧ ਮੇਰੇ ਕੋਲ ਕੋਈ ਲਫ਼ਜ਼ ਬੋਲਣ ਨੂੰ, ਠੀਕ ਆ। ਮੈਂ ਕੋਸ਼ਿਸ਼ ਕਰਾਂਗਾ ਮੈਂ ਆਪਣੀਆਂ ਪੁਰਾਣੀਆਂ ਵੀਡੀਓ ਵੀ ਸਾਰੀਆਂ ਡਿਲੀਟ ਕਰਦਾ, ਠੀਕ ਹੈ।
ਵੈਰੀ ਗੁੱਡ, ਆਹ ਗੱਲ ਕਹੀ ਸੀ ਵੀਰ ਨੇ ਆਪ ਕੀ ਗੱਲ ਆ।
ਹਾਂ, ਆਈ ਮੈਂ ਆਪ ਹੀ ਆਪਣੇ ਦੇਖੋ। ਬਾਕੀ ਰਹੀ ਗੱਲ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਇਨ ਫਿਊਚਰ ਕੋਈ ਲੜਦਾ ਵੀ ਹੈ ਕਿਸੇ ਨਾਲ, ਪਰਿਵਾਰ ਤੇ ਨਾ ਜਾਓ, ਠੀਕ ਹੈ।
ਹਾਂ ਬਿਲਕੁਲ,
ਤੁਸੀਂ ਆਪ ਦੀ ਲੜਾਈ ਲੜੋ, ਕਿਸੇ ਦੇ ਪਰਿਵਾਰ ਦੇ ਉੱਤੇ ਨਾ ਜਾਓ। ਉਸ ਚੀਜ਼ ਨੂੰ ਬਾਅਦ ਦੇ ਵਿੱਚ ਫੇਸ ਕਰਨਾ ਬਹੁਤ ਔਖਾ ਹੋ ਜਾਂਦਾ।
ਬਹੁਤ ਔਖਾ ਉਹਨਾਂ ਦੇ ਬੱਚਿਆਂ ਨੂੰ, ਪਰਿਵਾਰ ਨੂੰ।
ਇਹਨਾਂ ਗੱਲਾਂ ਕਹਿੰਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਰਿੱਕੀ ਬਾਈ ਦਾ ਵੀ ਧੰਨਵਾਦ ਕਰਦਾ, ਸੰਦੀਪ ਵੀਰੇ ਦਾ ਵੀ ਧੰਨਵਾਦ ਕਰਦਾ, ਉਹ ਵੀ ਇਹ ਚੀਜ਼ ਨੂੰ ਹੱਕ 'ਚ ਨਹੀਂ, ਠੀਕ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ, ਉਹਨਾਂ ਨਾਲ ਗੱਲ ਹੋਈ ਸੀ।
ਉਹ ਮੈਂ ਤੁਹਾਨੂੰ ਇਹ ਔਨ ਕੈਮਰਾ ਵੀ ਕਹਿ ਦਿੰਦਾ, ਜੇ ਉਹ ਕੋਈ ਗੱਲ ਇੱਦਾਂ ਦੀ ਮੈਨੂੰ ਬੋਲਦਾ ਹੀ ਆ, ਟੋਕਦਾ ਹੀ ਆ ਉਹ, ਮਤਲਬ ਵੀਰ ਕੋਈ ਇਹ ਨਹੀਂ ਵੀ ਇਹਨਾਂ ਗੱਲਾਂ ਨੂੰ ਲੈ ਕੇ ਉਹ ਕੋਈ ਚੰਗੀ ਗੱਲ ਆ।
ਬਿਲਕੁਲ ਬਿਲਕੁਲ,
ਬਾਕੀ ਮੈਨੂੰ ਸਿਰਫ ਇੱਕ ਗੱਲ ਦਾ ਸੀਗਾ ਹੰਨੀ ਨਾਲ ਵੀ ਯਾਰ ਨਵਜੀਤ ਬੈੱਡ ਤੇ ਆ, ਬਈ ਉਹਦੇ ਬਾਰੇ ਜੋ ਵੀ ਹੈ ਉਹ ਹੰਨੀ ਨੇ ਸੋਰੀ ਮੰਗੀ, ਚਲੋ ਆਪਣਾ ਭਰਾ ਏ ਛੋਟਾ, ਵੱਡੀ ਗੱਲ ਹੈ, ਠੀਕ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਉਹ ਦੁੱਖ ਆ। ਬਿਲਕੁਲ ਮੰਗ, ਉਹਦੀ ਗਲਤੀ ਸੀ, ਉਹਨੇ ਕਿਹਾ।
ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਮੈਂ ਕੋਸ਼ਿਸ਼ ਕਰਾਂਗਾ ਜਿੱਦਣ ਮੈਨੂੰ ਹੰਨੀ ਦੇ ਮੰਮੀ ਮਿਲਣਗੇ ਵੀ, ਮੈਂ ਉਹਨਾਂ ਦੇ ਪੈਰੀ ਹੱਥ ਲਾ ਕੇ ਤੁਹਾਡੇ ਨਾਲ ਫੋਟੋ ਵੀਡੀਓ ਸ਼ੇਅਰ ਵੀ ਕਰਾਂਗਾ। Thank you.
ਠੀਕ ਆ, ਬਾਈ ਨੇ ਜਿਵੇਂ ਕਰਤਾ, ਰਿੱਕੀ ਵੀਰੇ ਨੇ ਜਿਵੇਂ ਕਹਿਤਾ ਉਵੇਂ ਕਰਤਾ। ਅਸੀਂ ਅੱਜ ਤਰੀਕ 17 ਨੂੰ ਜ਼ਬਾਨ ਦੇ ਕੇ। ਬਾਕੀ ਬਾਈ ਦੇਖੋ, ਅਸੀਂ ਬੂਟਾਂ ਦੀਆਂ ਵੀਡੀਓ ਪਾਉਣੀਆਂ, ਕੰਮ ਕਰਨੀਆਂ, ਉਹ ਇਹ ਨਾ ਹੋਵੇ ਵੀ ਅੱਗੇ ਇੱਕ ਸਮਝੇ ਵੀ ਅਸੀਂ ਉਹ ਤਾਂ ਦੇਖੋ ਆਪਣਾ ਕੰਮ ਚਲਾਉਣਾ,
ਹਾਂ, ਉਹ ਤਾਂ ਕਰੋ, ਬਿਜ਼ਨਸ ਤੁਹਾਡਾ,
ਸਹੀ ਹੈ, ਸਹੀ।
ਬਾਕੀ ਕੋਈ ਦੇਖੋ ਇਹਦੇ ਨਾਲ ਵੀ ਨਹੀਂ ਜਾਂ ਕਿਸੇ ਨਾਲ ਵੀ ਨਹੀਂ, ਠੀਕ ਹੈ।
ਉਹ ਤੁਹਾਡਾ ਬਣਦਾ।
ਆਪਣਾ ਕੰਮ ਦੀ ਗੱਲ ਕਰਾਂਗੇ ਜਿਹੜੀ ਕਰਨੇ ਵਾਲੀ ਹੈ।
ਹੁਣ ਓਪਨਿੰਗ ਤੇ ਆਣਾ ਦੋਰਾਹੇ।
ਸੋ ਕੋਈ ਨਹੀਂ,
ਹਾਂ, ਤੂੰ ਵੀ ਆਉਣਾ, ਉਹ ਵੀ ਆਉਣਾ, ਇੱਕ ਜਦੋਂ ਆਪਣੀ ਦੇ
ਹਾਂ, 1
ਅਸੀਂ ਸਾਡੇ ਪਹਿਲਾਂ ਵਾ, ਸਾਡੇ 22 ਤਰੀਕ ਨੂੰ ਹੈ,
ਤਰੀਕ ਨੂੰ।
ਇਨਵੀਟੇਸ਼ਨ ਦੇਤਾ।
ਹਾਂ,
21 ਨੂੰ, 22 ਨੂੰ ਹੈ, ਇਹ ਇੱਕ ਇਹਦੇ ਦੋਰਾਹੇ 1 ਨੂੰ ਆ। ਸੋ ਰਲ ਕੇ ਜਿਵੇਂ ਵੀ ਹੋਊਗਾ ਕਰਾਂਗੇ, ਇੱਕ ਦੂਜੇ ਦੀ ਸ਼ਾਨ ਖਿਲਾਫ ਨਹੀਂ ਕਦੀ ਵੀ ਬੋਲਾਂਗੇ।
ਹਾਂ, ਬਿਜ਼ਨਸ ਨੂੰ ਵੱਡਾ ਕਰਾਂਗੇ।
ਸੋ ਪੰਜਾਬ 'ਚ ਹੋਰ ਬੜੇ ਮੁੱਦੇ ਨੇ ਜਿਨ੍ਹਾਂ 'ਤੇ ਗੱਲ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ,
ਲੋਕ ਵੀ ਇਹ ਚੀਜ਼ਾਂ ਤੋਂ ਪਰੇਸ਼ਾਨ ਆ, ਸਾਨੂੰ ਵੀ ਬੇਇੱਜ਼ਤੀ ਫੀਲ ਹੁੰਦੀ ਹੈ ਵੀ ਜਦੋਂ ਕਮੈਂਟ ਆਉਂਦੇ ਵੀ ਦੋਨੇ ਹੜ੍ਹਾਂ
ਮੁੱਦਾ ਬਹੁਤ ਵੱਡਾ ਇਸ ਟਾਈਮ, ਪਹਿਲੇ ਤਾਂ ਹੜ੍ਹਾਂ ਦਾ ਬਣਿਆ ਹੋਇਆ ਸੀ, ਹੁਣ
ਹੜ੍ਹਾਂ ਦਾ
ਦਾ ਹੈਗਾ।
ਭਾਈ ਸੰਦੀਪ ਸਨੀ ਵਾਲਾ ਦੇਖੋ ਘੁੰਮਣ ਬਾਈ ਯਾਰਾਂ ਦੀ।
ਸੰਦੀਪ ਸਨੀ ਵਾਲਾ ਘੁੰਮਣ, ਐਡਵੋਕੇਟ ਘੁੰਮਣ ਸਾਹਿਬ, ਉਹਨਾਂ ਦਾ ਇਹ ਗੱਲ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਵੀ ਉਹ ਹਰੇਕ ਜਣੇ ਪੰਥ ਦਰਦੀ ਬੰਦੇ ਨਾਲ ਖੜ੍ਹਦੇ ਨੇ।
ਮੈਂ ਤੁਹਾਨੂੰ ਇੱਕ ਪੁਆਇੰਟ ਦੱਸਦਾ।
ਹੁਣ ਵੀ ਉਹ ਠੋਕ ਕੇ ਜਾ ਕੇ ਮਤਲਬ ਉਹਨਾਂ ਨੇ ਸਾਰੀ ਗੱਲ ਰੱਖੀ ਵੀ ਬਾਈ ਸੰਦੀਪ ਸਿੰਘ ਸਨੀ ਦੇ 3 ਕਛਹਿਰੇ ਖੂਨ ਨਾਲ ਲਿਬੜੇ ਹੋਏ ਮਿਲੇ ਆ, ਇੰਨਾ ਤਸ਼ੱਦਦ ਕੀਤਾ ਵਾ। ਸੋ ਸਾਨੂੰ ਇਹ ਚੀਜ਼ਾਂ ਦੇਖ ਕੇ, ਹੜ੍ਹਾਂ ਦੀਆਂ ਦੇਖ ਕੇ ਆਪ ਸ਼ਰਮ ਫੀਲ ਹੁੰਦੀ ਵੀ ਅਸੀਂ ਕੀ ਕੁਛ ਕਰਦੇ ਫਿਰਦੇ ਹਾਂ ਅਤੇ ਇਹ ਪੰਜਾਬ 'ਚ ਚੱਲ ਕੀ ਰਿਹਾ। ਸੋ ਗੁਰੂ ਸਾਹਿਬ
ਬਿਲਕੁਲ ਸਹੀ,
ਦੋਨੇ ਭਰਾ ਸਿਆਣੇ ਨੇ, ਕੁਛ ਮਿਸਨਾ ਹੋ ਜਾਂਦੀਆਂ ਕਈ ਵਾਰ।
ਕਿਰਪਾ ਕਰਨ, ਸਾਨੂੰ ਸਮੱਤ ਬਖਸ਼ਣ। ਕੋਈ ਵੱਡਾ ਬੰਦਾ ਚਾਹੀਦਾ ਸੀਗਾ ਵੀ ਜਿਹੜਾ ਇਹ ਚੀਜ਼ ਨੂੰ ਹੋਲਡ ਕਰ ਸਕੇ। ਬਾਈ ਸੰਦੀਪ ਵੀ ਆਪਣਾ ਭਰਾ ਸੀ, ਉਹਦੀ ਦਿਲੋਂ ਰਿਸਪੈਕਟ ਕਰਦੇ ਹਾਂ।
ਬਿਲਕੁਲ
ਪਰ ਰਿੱਕੀ ਵੀਰਾ ਹੁਣ ਦੋਨਾਂ 'ਚ ਪੈ ਕੇ ਬਾਈ ਨੇ 2-3 ਦਿਨ ਤੋਂ ਹੁਣ ਸਾਨੂੰ ਬੁਲਾ ਕੇ ਗੱਲਾਂ ਬਾਤਾਂ ਕਰੀਆਂ।
ਨਹੀਂ, ਮੈਂ ਦੱਸ ਕੇ ਆਇਆ, ਮੈਂ ਇਹ ਵੀ ਦੱਸ ਦਵਾਂ, ਮੈਂ ਫੋਨ ਕਰਕੇ ਸੰਦੀਪ ਵੀਰੇ ਨੂੰ ਫੋਨ ਕਰਕੇ ਮੈਂ ਕਿਹਾ ਰਿੱਕੀ ਵੀਰੇ ਨਾਲ ਗੱਲ ਹੋਈ ਹੈ ਇਦਾਂ।
ਵੀਰੇ ਨੂੰ ਪਤਾ, ਵੀਰੇ ਨੂੰ ਪਤਾ। ਹੂੰ।